ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦਾ ਜੋ ਅੰਮ੍ਰਿਤ ਵੇਲੇ ਦਾ ਫਰਮਾਨ ਹੈ, ਉਸ ਪਵਿੱਤਰ ਉਪਦੇਸ਼ ਦੇ ਸ਼ਬਦ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ। ਜਿਹੜੀਆਂ ਪੰਕਤੀਆਂ ਆਪਾਂ ਆਮ ਸਰਵਣ ਕਰਦੇ ਹਾਂ ਤੇ ਜਦੋਂ ਦਰਬਾਰ ਸਾਹਿਬ ਜਾਂਦੇ ਹਾਂ, ਉੱਥੇ ਵੀ ਜ਼ਿਆਦਾਤਰ ਇਸ਼ਨਾਨ ਕਰਨ ਤੋਂ ਪਹਿਲਾਂ ਇਹ ਪੰਕਤੀਆਂ ਆਮ ਪੜ੍ਹਦੇ ਨੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਇਸ ਸ਼ਬਦ ਦੇ ਅਰਥ ਕਰਦੇ ਹਾਂ ਬੜਾ ਸਪਸ਼ਟ ਅਰਥ ਕੀਤਾ ਹੈ ਕਿ ਰਾਮ ਦੇ ਦਾਸਾਂ ਦੇ ਬਚਨਾਂ ਰੂਪੀ ਜਲ ਦੇ ਨਾਲ ਇਸ਼ਨਾਨ ਕਰਾਉਣ ਤੇ, ਸਤਸੰਗਤ ਰੂਪੀ ਸਰੋਵਰ ਵਿੱਚ ਇਸ਼ਨਾਨ ਕਰਾਉਣ ਤੇ ਜਿਹੜੇ ਵਿਕਾਰ ਪਾਪ ਕਮਾਏ ਹੁੰਦੇ ਉਹ ਮੈਲ ਲੱਥ ਜਾਂਦੀ ਹੈ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀ ਨਿਦਾਨਾ। ਪੂਰੇ ਗੁਰੂ ਨੇ ਕਿਰਪਾ ਕੀਤੀ। ਇੱਥੇ ਜਦੋਂ ਮਨ ਨੂੰ ਇਸ਼ਨਾਨ ਕਰਾਇਆ ਤੇ ਮਨ ਜਿਹੜਾ ਸੀ ਉਹਦੇ ਤੋਂ ਵਿਕਾਰਾਂ ਦੀ ਮੈਲ ਲੱਥ ਗਈ। ਪਰ ਅਸੀਂ ਜਦੋਂ ਇਸ਼ਨਾਨ ਕਰਦੇ ਹਾਂ, ਅਸੀਂ ਸੋਚਦੇ ਹਾਂ ਕਿ ਇਹ ਸ਼ਬਦ ਸਿਰਫ ਪਾਣੀ ਨਾਲ ਸਰੀਰ ਧੋਣ ਦੇ ਨਾਲ ਸੰਬੰਧਿਤ ਹੈ। ਇਸ਼ਨਾਨ ਕਰਨਾ ਵੀ ਜ਼ਰੂਰੀ ਹੈ। ਇਹਦੇ ਨਾਲ ਨਾਲ ਜਿਹੜੀ ਸਤਿਗੁਰੂ ਜੀ ਕਹਿੰਦੇ ਮਨ ਦੀ ਸੁਚੱਜਤਾ ਵੀ ਜ਼ਰੂਰੀ ਹੈ। ਉਹ ਪਰਮੇਸ਼ਰ ਦੀ ਬੰਦਗੀ ਨਾਲ ਹੋਣੀ ਹੈ। ਜਿਹੜੀ ਵਿਕਾਰਾਂ ਦੀ ਮੈਲ ਲੱਗੀ ਹੈ ਨਾ, ਉਹ ਪਰਮੇਸ਼ਰ ਦੀ ਬੰਦਗੀ ਨਾਲ ਦੂਰ ਹੋਣੀ ਹੈ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀ ਨਿਦਾਨ। ਪੂਰਾ ਗੁਰੂ ਤਰੁੱਠਦਾ ਹੈ ਤੇ ਨਾਮ ਰੂਪੀ ਉਸ ਜਲ ਦੇ ਨਾਲ ਸਤ ਸੰਗਤ ਰੂਪੀ ਸਰੋਵਰ ਦੇ ਵਿੱਚ ਮਨ ਨੂੰ ਇਸ਼ਨਾਨ ਕਰਾਉਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਇੱਕ ਫਕੀਰ ਹੋਇਆ ਦੌਲੇ ਸ਼ਾਹ, ਤੇ ਉੱਥੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਇੱਕ ਸਿੱਖ ਰਹਿੰਦਾ ਸੀ। ਉਸ ਸਮੇਂ ਦੌਲੇ ਸ਼ਾਹ ਦੇ ਨਾਲ ਬੜਾ ਪਿਆਰ ਬਣ ਗਿਆ ਉਹਦਾ। ਉਹ ਕੋਲ ਆ ਕੇ ਕਹਿਣ ਲੱਗਿਆ ਵੀ ਸੱਜਣਾ, ਤੇਰੇ ਕੱਪੜੇ ਪਾਟੇ ਨੇ, ਬਸਤਰ ਤੇਰੇ ਬਹੁਤ ਹੀ ਘਸੇ ਹੋਏ ਨੇ, ਪਰ ਤੂੰ ਜਿਹੜਾ ਕੁਛ ਕੋਈ ਦਾਨ ਕਰਦਾ ਤੇ ਉਹ ਤੂੰ ਲੋਕਾਂ ਵਿੱਚ ਵੰਡ ਦਿੰਦਾ। ਕਹਿਣ ਲੱਗਾ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਵੀ ਜਿਹੜਾ ਕੁਛ ਤੇਰੇ ਕੋਲ ਕੋਈ ਲੈ ਕੇ ਆਉਂਦਾ, ਕਿਉਂਕਿ ਜਿਹੜਾ ਕੁਛ ਉਹ ਭਾਈ ਸਾਹਿਬ ਕੋਲੇ ਲਿਆਉਂਦੇ, ਉਹ ਕੋਈ ਗਰੀਬ ਆ ਕੇ ਕਹਿ ਦਿੰਦਾ ਜੀ ਮੇਰੀ ਲੜਕੀ ਦਾ ਵਿਆਹ ਹੈ ਤੇ ਮੈਨੂੰ ਸਹਾਇਤਾ ਚਾਹੀਦੀ ਹੈ, ਉਹ ਉਹਨੂੰ ਦੇ ਦਿੰਦਾ। ਜੇ ਕਿਸੇ ਨੇ ਕਿਹਾ ਜੀ ਮੇਰਾ ਮਕਾਨ ਦੀ ਛੱਤ ਡਿੱਗ ਪਈ, ਤੇ ਭਾਈ ਸਾਹਿਬ ਦੇ ਕੋਲ ਜਿਹੜੀ ਕੋਈ ਭੇਟਾ ਜਾਂ ਕੋਈ ਚੀਜ਼ ਆਉਂਦੀ ਉਹਨੂੰ ਦੇ ਦਿੰਦੇ ਸੀ। ਉਹ ਦੌਲੇ ਸ਼ਾਹ ਕਹਿਣ ਲੱਗਿਆ ਵੀ ਤੂੰ ਆਪਣਾ ਕਮੀਜ਼ ਕਿਉਂ ਨਹੀਂ ਸਵਾ ਲੈਂਦਾ? ਤੇ ਉਹ ਗੁਰਸਿੱਖ ਕਹਿਣ ਲੱਗਿਆ, ਪਿਆਰਿਆ, ਇਹ ਭੇਟਾ ਜਿਹੜੀ ਹੈ ਨਾ ਗੁਰੂ ਕੀ ਸੰਗਤ ਦੀ ਭੇਟਾ, ਤੇ ਸੰਗਤ ਦੇ ਕੰਮ ਆਉਣੀ ਚਾਹੀਦੀ ਹੈ। ਦੌਲੇ ਸ਼ਾਹ ਨੇ ਇੱਕ ਰੇਸ਼ਮੀ ਬਹੁਤ ਸੋਹਣਾ ਚੋਲਾ ਬਣਾ ਕੇ ਉਹਦੇ ਵਾਸਤੇ ਲਿਆਂਦਾ। ਕਹਿਣ ਲੱਗਾ ਭਾਈ ਸਾਹਿਬ ਜੀ, ਕੱਲ੍ਹ ਤੋਂ ਆਹ ਚੋਲਾ ਤੁਸੀਂ ਪਹਿਨਣਾ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ। ਰੇਸ਼ਮੀ ਚੋਲਾ ਰੱਖੇ ਕੋਲੇ ਰੱਖਿਆ ਤੇ ਇੱਕ ਪ੍ਰੇਮੀ ਆਇਆ, ਉਹ ਕਹਿਣ ਲੱਗਾ ਭਾਈ ਸਾਹਿਬ ਜੀ, ਲੜਕੀ ਦੀ ਸ਼ਾਦੀ ਹੈ ਪਰਸੋਂ ਤੇ ਮੇਰੇ ਕੋਲ ਕੁਛ ਵੀ ਨਹੀਂ, ਤੁਸੀਂ ਮੇਰੀ ਮਦਦ ਕਰੋ। ਭਾਈ ਸਾਹਿਬ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਤੁਸੀਂ ਬੈਠੋ, ਕੋਈ ਨਾ ਕੋਈ ਪ੍ਰੇਮੀ ਆ ਜਾਊਗਾ, ਜੋ ਭੇਟ ਆਈ ਮੈਂ ਤੁਹਾਨੂੰ ਦੇ ਦੂੰਗਾ। ਅੱਜ ਪਤਾ ਨਹੀਂ ਕਾਰਨ ਕੀ ਹੋਇਆ, ਕੋਈ ਉਸ ਸਮੇਂ ਦੇ ਵਿੱਚ ਭੇਟਾ ਲੈ ਕੇ ਵੀ ਨਹੀਂ ਆਇਆ। ਉਹ ਘੰਟਾ ਦੋ ਘੰਟੇ ਬੈਠਾ, ਉਹਨੇ ਫਿਰ ਪੁੱਛਣ ਲੱਗਿਆ ਭਾਈ ਸਾਹਿਬ ਜੀ, ਪਰਸੋਂ ਲੜਕੀ ਦੀ ਸ਼ਾਦੀ ਹੈ, ਤਿਆਰੀ ਕਰਨੀ ਹੈ ਤੇ ਤੁਸੀਂ ਮੇਰੀ ਕੋਈ ਮਦਦ ਕਰੋ। ਕਹਿਣ ਲੱਗੇ ਜੀ ਅੱਜ ਤੱਕ ਕੋਈ ਭੇਟਾ ਹਜੇ ਆਈ ਨਹੀਂ। ਕੋਈ ਨਹੀਂ, ਬੈਠੋ ਤੁਸੀਂ, ਕੋਈ ਨਾ ਕੋਈ ਪ੍ਰੇਮੀ ਆ ਜਾਵੇਗਾ। ਜਦੋਂ ਤੀਸਰੀ ਵਾਰ ਪੁੱਛਣ ਗਿਆ ਨਾ, ਤਾਂ ਉਦੋਂ ਨੂੰ ਦੌਲੇ ਸ਼ਾਹ ਨੇ ਉਹ ਜਿਹੜਾ ਚੋਲਾ ਸੀ ਰੇਸ਼ਮੀ, ਉਹ ਭਾਈ ਸਾਹਿਬ ਨੂੰ ਅਰਪਣ ਕਰ ਦਿੱਤਾ ਸੀ। ਉਹ ਜਿਹੜਾ ਗਰੀਬ ਗੁਰਸਿੱਖ ਗਿਆ ਸੀ, ਉਹ ਕਹਿਣ ਲੱਗਿਆ ਚਲੋ ਤੁਸੀਂ ਐਂ ਕਰੋ, ਭੇਟਾ ਤਾਂ ਨਹੀਂ ਹੈ, ਆਹ ਜਿਹੜਾ ਚੋਲਾ ਆਇਆ ਨਾ ਭੇਟਾ 'ਚ, ਇਹ ਮੈਨੂੰ ਦੇ ਦਿਓ ਤਾਂ ਕਿ ਮੈਂ ਆਪਣੇ ਜਿਹੜੇ ਕੱਪੜੇ ਸਵਾਉਣੇ ਮੈਨੂੰ ਉਹ ਨਾ ਸਵਾਉਣੇ ਪੈਣਗੇ, ਉਹ ਖਰਚਾ ਮੇਰਾ ਬਚ ਜਾਊ। ਤੇ ਉਹ ਚੁੱਕ ਕੇ ਚੋਲਾ ਉਸ ਨੂੰ ਦਿੱਤਾ। ਦੌਲੇ ਸ਼ਾਹ ਬੜਾ ਨਾਰਾਜ਼ ਹੋਇਆ, ਕਹਿਣ ਲੱਗਾ ਓਏ ਪਿਆਰਿਆ, ਮੈਂ ਤਾਂ ਤੈਨੂੰ ਮੇਰਾ ਦੋਸਤ ਸਮਝ ਕੇ ਤੇ ਮੈਂ ਤੈਨੂੰ ਚੋਲਾ ਦਿੱਤਾ ਸੀ ਵੀ ਤੇਰੇ ਤੂੰ ਆਪਣੇ ਕੋਲ ਜਿਹੜੀਆਂ ਭੇਟਾਂ ਆਉਂਦੀਆਂ ਉਹ ਤਾਂ ਦਾਨ ਕਰੀ ਜਾਂਦਾ ਹੈ, ਤੇ ਤੇਰਾ ਚੋਲਾ ਫਟਿਆ ਹੋਇਆ ਸੀ, ਮੈਂ ਤਾਂ ਇਸ ਕਰਕੇ ਤੈਨੂੰ ਉਹ ਚੋਲਾ ਲਿਆ ਕੇ ਦਿੱਤਾ ਸੀ, ਤੂੰ ਉਹ ਵੀ ਚੱਕ ਕੇ ਅੱਗੇ ਦਿੱਤਾ। ਉਹ ਗੁਰਸਿੱਖ ਕਹਿਣ ਲੱਗਿਆ, ਪਿਆਰਿਆ, ਤੈਨੂੰ ਤੇ ਡਬਲ ਖੁਸ਼ੀਆਂ ਹੋਣੀਆਂ ਚਾਹੀਦੀਆਂ ਨੇ, ਤੇਰੀ ਸੇਵਾ ਡਬਲ ਲੱਗ ਗਈ ਹੈ। ਉਹ ਕਹਿਣ ਲੱਗੇ ਜੀ ਮੈਂ ਇਹ ਕਿਵੇਂ? ਕਹਿਣ ਲੱਗਾ ਤੂੰ ਮੈਨੂੰ ਚੋਲਾ ਸਵਾ ਕੇ ਦਿੱਤਾ, ਪਹਿਲੀ ਗੱਲ ਤਾਂ ਮੇਰੇ ਮਨ, ਮੇਰੀ ਅਸੀਸ, ਮੇਰੇ ਮਨ ਦੀ ਅਸੀਸ ਜਿਹੜੀ ਤੈਨੂੰ ਲੱਗੂਗੀ। ਮੈਂ ਅਰਦਾਸ ਕਰੂੰਗਾ ਵੀ ਸਤਿਗੁਰੂ ਪਾਤਸ਼ਾਹ ਦੌਲੇ ਸ਼ਾਹ ਨੇ ਚੋਲਾ ਦਿੱਤਾ ਹੈ, ਮੇਰੀ ਅਰਦਾਸ ਵੀ ਤੈਨੂੰ ਲੱਗ ਗਈ। ਇਹ ਚੋਲਾ ਜਦੋਂ ਉਸ ਗਰੀਬ ਦੇ ਕੋਲ ਗਿਆ ਤੇ ਉਹਦੀ ਵੀ ਅਸੀਸ ਤੈਨੂੰ ਲੱਗੂਗੀ। ਅਸੀਂ ਰੋਜ਼ ਅਰਦਾਸ ਕਰਦੇ ਹਾਂ ਤੇ ਅਸੀਂ ਇੱਕ ਗੱਲ ਵਿਚਾਰ ਵੀ ਕਰਦੇ ਹਾਂ ਵੀ ਅਰਦਾਸ ਕਰਨ ਵਾਸਤੇ ਕਦੇ ਸੇਠ ਕੋਈ ਨਹੀਂ ਆਇਆ, ਕਦੇ ਬੈਂਕ ਵਾਲੇ ਨਹੀਂ ਆਏ ਤੇ ਖਜ਼ਾਨੇ ਉਹਨਾਂ ਦੇ ਭਰੇ ਰਹਿੰਦੇ ਨੇ। ਜਦੋਂ ਆਪਾਂ ਲਿਆ ਕੇ ਦਸਵੰਧ ਦਿੰਦੇ ਹਾਂ ਤੇ ਗੁਰਸਿੱਖ ਅਰਦਾਸ ਕਰਦਾ ਹੈ, ਮਾਇਆ ਜਮ੍ਹਾਂ ਕਰਾਉਂਦੇ ਨਾ ਆਪਾਂ ਕਰਜ਼ਾ ਲੈ ਕੇ ਜਾਂ ਸੇਠ ਤੋਂ ਕਰਜ਼ਾ ਲੈ ਕੇ ਜਾਂ ਬੈਂਕ ਤੋਂ ਕਰਜ਼ਾ ਲੈ ਕੇ ਲੈ ਕੇ ਆਉਂਦੇ ਹਾਂ। ਤੇ ਗੁਰਸਿੱਖ ਜਦੋਂ ਅਰਦਾਸ ਕਰਦਾ, ਅਰਦਾਸੀਆ ਸਿੰਘ ਉਹ ਕਹਿੰਦਾ ਪਾਤਸ਼ਾਹ ਜਿਹੜੇ ਖਜ਼ਾਨੇ ਵਿੱਚੋਂ ਮਾਇਆ ਆਈ ਉਹ ਖਜ਼ਾਨੇ ਭਰਪੂਰ ਕਰਨੇ। ਹੁਣ ਖਜ਼ਾਨਾ ਕਿੱਥੋਂ ਆਈ ਹੈ ਮਾਇਆ? ਉਸ ਸੇਠ ਦੀ ਦੁਕਾਨ ਤੋਂ ਕਰਜ਼ੇ ਵਾਲੀ ਜਾਂ ਬੈਂਕ ਦੇ ਜਿਹੜਾ ਲੋਨ ਲਿਆ ਉੱਥੋਂ, ਤੇ ਫਿਰ ਖਜ਼ਾਨੇ ਭਰਪੂਰ ਉੱਥੇ ਕਰਨੇ ਗੁਰੂ ਸਾਹਿਬ ਦੇ। ਅਸੀਂ ਕਰਜ਼ਾ ਲੈ ਕੇ ਜਦੋਂ ਮਾਇਆ ਲੈ ਕੇ ਆਉਂਦੇ ਨਾ, ਖਜ਼ਾਨਾ ਤਾਂ ਉਹਦੇ ਕੋਲੇ ਹੈ ਨਾ, ਤੇ ਉਹ ਅਰਦਾਸ ਕਰਦੇ ਆ ਅਰਦਾਸੀਆ ਸਿੰਘ ਵੀ ਜਿਹੜੇ, ਜਿਹੜੇ ਖਜ਼ਾਨੇ ਚੋਂ ਮਾਇਆ ਆਈ ਉਹ ਖਜ਼ਾਨੇ ਭਰਪੂਰ ਕਰਨੇ। ਬੈਂਕਾਂ ਦੇ ਖਜ਼ਾਨੇ ਭਰਪੂਰ ਹੋ ਜਾਂਦੇ, ਸੇਠਾਂ ਦੇ ਖਜ਼ਾਨੇ ਭਰਪੂਰ ਹੋ ਜਾਂਦੇ। ਇੱਥੇ ਮਾਇਆ ਉਹ ਪ੍ਰਵਾਨ ਹੈ ਜਿਹੜੀ ਅਸੀਂ ਦਸਾਂ ਨੌਂ ਦੀ ਕਿਰਤ ਕਰਕੇ ਮਾਇਆ ਲੈ ਕੇ ਆਉਂਦੇ ਹਾਂ, ਉਹ ਗੁਰੂ ਸਾਹਿਬ ਦੇ ਦਰ 'ਤੇ ਆ ਕੇ ਪ੍ਰਵਾਨ ਹੁੰਦੀ ਹੈ। ਜਿਵੇਂ ਉਹ ਸਿੱਖ ਨੂੰ ਕਿਹਾ ਸੀ ਨਾ, ਜਿਹੜਾ ਸਤਿਗੁਰੂ ਜੀ ਦੇ ਭੇਟਾਂ ਲੈ ਕੇ ਆ ਰਿਹਾ ਸੀ, ਜਿਨ੍ਹਾਂ ਨੂੰ ਪੁਰਾਣੇ ਸਮੇਂ 'ਚ ਮਸੰਦ ਕਹਿੰਦੇ ਸੀ, ਉਹ ਭੇਟਾਂ ਇਕੱਠੀ ਕਰਕੇ ਗੁਰੂ ਕੀ ਸੇਵਾ ਚਲਾਉਂਦੇ ਸੀ। ਤੇ ਉਹਨੂੰ ਡਾਕੂ ਨੇ ਲੱਖੂ ਧਾੜਵੀ ਨੇ ਘੇਰ ਲਿਆ ਸੀ ਜੰਗਲ ਵਿੱਚ। ਉਹ ਕਹਿਣ ਲੱਗਾ ਤੇ ਆ ਵੀ ਤੇਰੇ ਕੋਲ ਜਿਹੜਾ ਕੁਛ ਹੈਗਾ, ਨਹੀਂ ਮੈਂ ਤੇਰੀ ਧੌਣ ਨੂੰ ਸਰੀਰ ਨੂੰ ਵੱਖ ਕਰ ਦੂੰਗਾ। ਤੇ ਉਸ ਨੇ ਜਵਾਬ ਦਿੱਤਾ ਸੀ, ਉਹ ਕਹਿਣ ਲੱਗਾ ਗੀਜੇ ਚੋਂ ਕੱਢ ਕੇ ਪੈਸੇ ਦੇ ਦਿੱਤੇ, ਕਹਿਣ ਲੱਗਾ ਲੈ ਇਹ ਤਾਂ ਮੇਰੇ ਆ। ਕਹਿਣ ਲੱਗਾ ਜਿਹੜੀ ਆਹ ਥੈਲੀ ਹੈ, ਕਹਿਣ ਲੱਗਾ ਗੁਰੂ ਕੀ ਭੇਟਾ ਹੈ। ਉਹ ਲੱਖੂ ਧਾੜਵੀ ਕਹਿਣ ਲੱਗਾ ਇਹ ਵੀ ਫੜਾ। ਕਹਿਣ ਲੱਗਾ ਇਹ ਨਹੀਂ ਮੈਂ ਦੇ ਸਕਦਾ, ਇਹ ਭੇਟਾ ਕਿਸੇ ਦੀ ਹੈ, ਅਮਾਨਤ ਕਿਸੇ ਦੀ ਹੈ, ਮੇਰੇ ਕੋਲੇ ਜਿਹੜੇ ਮੇਰੇ ਪੈਸੇ ਸੀ ਮੈਂ ਤੈਨੂੰ ਦੇ ਦਿੱਤੇ। ਉਹ ਕਹਿਣ ਲੱਗਾ ਫਿਰ ਮੈਨੂੰ ਐਂ ਕਰ, ਤੇਰੇ ਗੁਰੂ ਦੇ ਦਰਸ਼ਨ ਕਰਾ। ਸਤਿਗੁਰੂ ਜੀ ਕੋਲ ਲੈ ਗਿਆ ਤੇ ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ ਇਹ ਕੌਣ ਹੈ? ਅੱਜ ਤਾਂ ਅਸੀਂ ਜੇ ਸਾਡੇ ਨਾਲ ਕੋਈ ਜਾਵੇ ਨਾ, ਅਸੀਂ ਉਹਦੀ ਕਹਿ ਦਿੰਦੇ ਇਹ ਤਾਂ ਚੋਰ ਹੈ।
ਅੱਜ ਤੇ ਅਸੀਂ ਸੇਵਾਦਾਰਾਂ ਨੂੰ ਵੀ ਚੋਰ ਸਮਝੀ ਫਿਰਦੇ ਹਾਂ, ਪਤਾ ਨਹੀਂ ਕੀ ਸਾਨੂੰ ਦਿਸਿਆ। ਅੱਜ ਤੇ ਕੋਈ ਸੇਵਾਦਾਰ ਬੈਠਾ, ਉਹ ਵੀ ਪ੍ਰਬੰਧਕ ਸੋਚੂਗਾ ਵੀ ਇਹ ਚੋਰ ਹੈ। ਅੰਗਰੇਜ਼ ਨੇ ਸਵਾਲ ਕੀਤਾ ਸੀ, ਕਹਿਣ ਲੱਗਾ ਤੁਹਾਡਾ ਗੁਰੂ ਵੀ ਬਹੁਤ ਵਧੀਆ, ਤੁਹਾਡੇ ਸਿੱਖ ਵੀ ਬਹੁਤ ਵਧੀਆ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਤੁਹਾਡਾ ਗੁਰੂ ਚੋਰ ਹੈ ਕਿ ਤੁਹਾਡੇ ਸਿੱਖ ਚੋਰ ਨੇ। ਗੋਲਕਾਂ ਨੂੰ ਤਿੰਨ ਤਿੰਨ ਜਿੰਦਰੇ ਲਾਈ ਬੈਠੇ। ਜੇ ਰੱਬ ਦਾ ਘਰ ਹੈ, ਸਤਿਗੁਰੂ ਹਾਜ਼ਰ ਨਾਜ਼ਰ ਬੈਠੇ ਆ, ਤੇ ਫਿਰ ਗੋਲਕ ਨੂੰ ਜਿੰਦਰਾ ਲਾਉਣ ਦੀ ਕੀ ਲੋੜ ਪਈ ਸਾਨੂੰ? ਕਿਉਂਕਿ ਅਸੀਂ ਆਪ ਤੋਂ ਛੋਟਿਆਂ ਨੂੰ ਚੋਰ ਸਮਝਦੇ ਹਾਂ। ਜਿੰਨਾ ਕੁ ਫਿਕਰ ਉਹਨਾਂ ਨੂੰ ਨਾ, ਜਿੰਨਾ ਕੁ ਸਤਿਕਾਰ ਉਹਨਾਂ ਦੇ ਮਨ ਤੇ ਸ਼ਾਇਦ ਘੱਟ ਹੋਊਗਾ, ਸੇਵਾਦਾਰਾਂ ਦੇ ਵੱਧ ਹੋਊਗਾ। ਸਤਿਗੁਰੂ ਜੀ ਪੁੱਛਣ ਲੱਗੇ, ਕਹਿਣ ਲੱਗੇ ਭਾਈ ਗੁਰਸਿੱਖਾ ਕੌਣ ਹੈ ਜਿਹੜਾ ਤੇਰੇ ਨਾਲ ਹੈ? ਉਹਦੇ ਹੱਥ 'ਚ ਇੱਕ ਦਾਤਰ ਹੈ ਤੇ ਭਿਆਨਕ ਰੂਪ ਆ ਉਹਦਾ। ਉਹ ਕਹਿਣ ਲੱਗੇ ਜੀ ਇਹ ਨਹੀਂ ਮੈਂ ਜਾਣਦਾ ਵੀ ਇਹ ਕੌਣ, ਹੁਣ ਤੁਸੀਂ ਜਾਣਦੇ ਹੋ ਇਹ ਕੌਣ ਹੈ, ਮੇਰੇ ਨਾਲ ਇਹ ਆਇਆ ਜ਼ਰੂਰ। ਉਹਨੇ ਨਹੀਂ ਕਿਹਾ ਵੀ ਇਹ ਧਾੜਵੀ ਹੈ ਜੀ, ਲੁਟੇਰਾ ਚੋਰ ਹੈ, ਨਹੀਂ ਕੁਛ ਕਿਹਾ। ਸਤਿਗੁਰੂ ਜੀ ਕਹਿਣ ਲੱਗੇ ਭਾਈ ਤੂੰ ਦੱਸ। ਕਹਿੰਦੇ ਕਿ ਮੈਨੂੰ ਲੱਖੂ ਸ਼ਾਹ ਕਹਿੰਦੇ ਨੇ ਤੇ ਮੈਂ ਧਾੜਵੀ, ਮੈਂ ਲੋਕਾਂ ਨੂੰ ਲੁੱਟਦਾ, ਬੜੇ ਕਤਲ ਕੀਤੇ, ਮੈਂ ਬਹੁਤ ਕਤਲ ਕੀਤੇ, ਮੈਂ ਬਹੁਤ ਲੋਕਾਂ ਨੂੰ ਲੁੱਟਿਆ। ਸਤਿਗੁਰੂ ਜੀ ਕਹਿਣ ਲੱਗੇ ਕੋਈ ਚੰਗਾ ਕੰਮ ਕੀਤਾ ਹੈ? ਕਹਿਣ ਲੱਗੇ ਚੰਗਾ ਕੰਮ ਤਾਂ ਅੱਜ ਤੱਕ ਹੋਇਆ ਹੀ ਨਹੀਂ ਕੋਈ, ਮੈਂ ਤਾਂ ਬਸ ਲੁੱਟਦਾ ਰਿਹਾ, ਛੋਟਾ ਜਿਹਾ ਸੀ, ਮੇਰੇ ਮਾਤਾ ਪਿਤਾ ਨੇ ਮੈਨੂੰ ਚੋਰੀ ਕਰਨ ਦੀ ਆਦਤ ਪਾਤੀ, ਬਹੁਤ ਵੱਡਾ ਹੋ ਕੇ ਡਾਕੂ ਬਣ ਗਿਆ। ਸਤਿਗੁਰੂ ਜੀ ਨੇ ਫੇਰ ਕਿਹਾ, ਕਹਿਣ ਲੱਗੇ ਲੱਖੂ ਸ਼ਾਹ ਦੇਖ ਨਿਗਾਹ ਮਾਰ ਕੇ ਕੋਈ ਚੰਗਾ ਕੰਮ ਕੀਤਾ? ਕਹਿਣ ਲੱਗਾ ਨਾ ਜੀ, ਜ਼ਿੰਦਗੀ 'ਚ ਕੀਤਾ ਨੇ, ਕਤਲ ਬਹੁਤ ਕੀਤੇ ਨੇ। ਸਤਿਗੁਰੂ ਜੀ ਕਹਿੰਦੇ ਸਾਰੀ ਜ਼ਿੰਦਗੀ ਪਾਪ ਹੀ ਕਮਾਈ ਜਾਣੀ, ਕੋਈ ਚੰਗਾ ਕੰਮ ਕਰਕੇ ਜ਼ਿੰਦਗੀ ਸਫਲ ਨਹੀਂ ਕਰਨੀ। ਆਹ ਸਵਾਸ ਜਿਹੜੇ ਮਿਲੇ ਨਾ ਬਹੁਤ ਕੀਮਤੀ ਨੇ। ਬਸ ਕੀ ਸੀ ਸਤਿਗੁਰੂ ਜੀ ਦਾ ਇੱਕ ਬਚਨ ਨੇ ਜ਼ਿੰਦਗੀ ਪਲਟ ਗਈ। ਕਹਿਣ ਲੱਗਾ ਜੀ ਅੱਜ ਤੋਂ ਬਾਅਦ ਮੈਂ ਚੋਰੀ ਕਰੂੰਗਾ। ਕਹਿਣ ਲੱਗੇ ਲੱਖੂ ਸ਼ਾਹ ਇਹ ਤੇਰਾ ਕੰਮ ਜਿਹੜਾ ਨਾ ਚੋਰੀ ਦਾ ਕੰਮ ਹੈ ਤੇ ਤੂੰ ਛੱਡ ਨਹੀਂ ਸਕਿਆ। ਕਹਿਣ ਲੱਗਾ ਨਹੀਂ ਪਾਤਸ਼ਾਹ, ਹੱਥ ਜੋੜ ਕੇ ਖਲੋ ਗਿਆ। ਕਹਿਣ ਲੱਗਾ ਇੱਥੇ ਆ ਕੇ ਨਾ ਪਤਾ ਹੀ ਨਹੀਂ ਮਨ ਹੀ ਬਦਲ ਗਿਆ। ਤੇ ਸਤਿਗੁਰੂ ਕਿਰਪਾ ਕਰਨ, ਕਿੰਨੀ ਕਿਰਪਾ ਸੀ ਗੁਰਸਿੱਖਾਂ ਤੇ। ਉਹ ਗੁਰੂ ਕੀ ਭੇਟਾ ਜਿਹੜੀ ਹੈ ਨਾ, ਉਹ ਗੁਰੂ ਤੱਕ ਪਹੁੰਚਾਈ ਉਹਨੇ। ਉਹ ਕਹਿਣ ਲੱਗਾ ਜੀ ਮੈਨੂੰ ਤਾਂ ਵਿਸ਼ਵਾਸ ਹੋ ਗਿਆ, ਇਹ ਬੰਦੇ ਨੇ ਤਾਂ ਆਪਣਾ ਸਿਰ ਵਾਰਨ ਤੋਂ ਵੀ ਪਰਵਾਹ ਨਹੀਂ ਕੀਤੀ। ਕਹਿਣ ਲੱਗਾ ਮੇਰਾ ਗਲਾ ਕੱਟ ਦੇ, ਬਾਅਦ 'ਚ ਤੂੰ ਇਹ ਭੇਟਾ ਭਾਵੇਂ ਖੋਹ ਕੇ ਲੈ ਜਾਈਂ, ਪਰ ਜਿੰਨਾ ਚਿਰ ਮੈਂ ਜਿਉਣਾ ਗੁਰੂ ਦੀ ਭੇਟਾ ਮੈਂ ਗੁਰੂ ਪਾਤਸ਼ਾਹ ਤੱਕ ਪਹੁੰਚਾਉਣੀ ਹੈ। ਮਰੇ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਨਹੀਂ, ਕਿਸੇ ਨੇ ਵੀ ਚੱਕ ਲਈ ਭੇਟਾ। ਕਹਿਣ ਲੱਗੇ ਤੁਹਾਡੇ ਸਿੱਖ ਇੰਨੇ ਸ਼ਰਧਾਵਾਨ? ਸਤਿਗੁਰੂ ਜੀ ਕਹਿੰਦੇ ਹਾਂ, ਇਹਨਾਂ ਨੂੰ ਸਿੱਖਿਆ ਜਿਹੜੀ ਮਿਲੀ ਹੈ ਨਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਾਂ ਆਓ ਹਮਾਰੇ ਪਾਸ। ਸਤਿਗੁਰੂ ਪਾਤਸ਼ਾਹ ਜੀ ਨੇ ਕੁੱਟ-ਕੁੱਟ ਕੇ ਇਹਨਾਂ ਦੇ ਅੰਦਰੋਂ ਗੱਲ ਭਰੀ ਹੋਈ ਹੈ ਕਿ ਤੁਸੀਂ ਇੱਧਰ ਨੂੰ ਆਉਣਾ ਨਾ ਤੇ ਹਉਮੈ ਵਾਲਾ ਸਿਰ ਜਿਹੜਾ ਤਿਆਗ ਕੇ ਆਉਣਾ ਹੈ।
ਹਉਮੈ ਨੂੰ ਬਾਹਰ ਰੱਖ ਕੇ ਆਉਣਾ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਕਿਉਂਕਿ ਸਮਾਂ ਜਿਹੜਾ ਆਪਣਾ ਸਮੇਂ ਮੁਤਾਬਕ ਆਪਾਂ ਸਮਾਪਤੀ ਕਰਨੀ ਹੈ। ਤੇ ਸਤਿਗੁਰੂ ਜੀ ਨੇ ਸ਼ਿਵ ਨਾਮ ਨੂੰ ਵੀ ਇਹੀ ਗੱਲ ਕਹੀ ਸੀ। ਸ਼ਿਵ ਨਾਮ ਨਾਲ ਹੀਰੇ ਜਵਾਹਰ ਲੈ ਕੇ ਆ ਗਿਆ ਮੱਥਾ ਟੇਕਣ ਸਤਿਗੁਰੂ ਜੀ ਨੂੰ। ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੱਸ ਪਏ, ਕਹਿਣ ਲੱਗੇ ਸ਼ਿਵ ਨਾਮ ਕੋਈ ਆਪਣੀ ਚੀਜ਼ ਭੇਟ ਕਰ। ਸ਼ਿਵ ਨਾਮ ਰਾਜਾ ਸੀ, ਕਹਿਣ ਲੱਗਾ ਪਾਤਸ਼ਾਹ ਹੀਰੇ ਜਵਾਹਰ ਮੇਰੇ ਹੀ ਹੈ। ਕਹਿਣ ਲੱਗੇ ਨਹੀਂ ਤੇਰੇ ਨਹੀਂ, ਇਹ ਤਾਂ ਜਨਤਾ ਤੋਂ ਤੂੰ ਟੈਕਸ ਉਗਰਾਹਿਆ ਹੋਇਆ, ਜਨਤਾ ਦੀ ਮਾਇਆ ਹੈ, ਤੇਰੀ ਨਹੀਂ। ਬੜਾ ਹੈਰਾਨ ਹੋਇਆ, ਕਹਿਣ ਲੱਗਾ ਚਲੋ ਸਤਿਗੁਰੂ ਪਾਤਸ਼ਾਹ ਮੈਂ ਆਪਣਾ ਸਰੀਰ ਅਰਪਣ ਕਰਦਾ। ਕਹਿਣ ਲੱਗੇ ਜਿਹੜੀ ਚੀਜ਼ ਤੇਰੀ ਆ ਉਹ ਅਰਪਣ ਕਰੀਂ। ਕਹਿਣ ਲੱਗਾ ਜੀ ਸਰੀਰ ਅਰਪਣ ਕਰਦਾ। ਸਤਿਗੁਰੂ ਪਾਤਸ਼ਾਹ ਜੀ ਕਹਿਣਗੇ ਸਰੀਰ ਤੂੰ ਆਪਣਾ ਸਮਝਦਾ, ਤੇਰੇ ਬਿਨਾਂ ਪੁੱਛਿਆ ਇਹਨੇ ਬਿਨਸ ਜਾਣਾ ਹੈ, ਇਹਨੇ ਮਿੱਟੀ ਦੀ ਢੇਰੀ ਹੋ ਜਾਣਾ ਇੱਕਦਮ, ਤੈਨੂੰ ਨਹੀਂ ਪੁੱਛਣਾ, ਜੇ ਤੈਨੂੰ ਪੁੱਛਦੇ ਨਹੀਂ ਤੇਰਾ ਸਰੀਰ ਕਿਵੇਂ ਹੋਇਆ। ਕਹਿਣ ਲੱਗਾ ਪਾਤਸ਼ਾਹ ਚਲੋ ਮਨ ਅਰਪਣ ਕਰ ਦੇਣਾ, ਮਨ ਤਾਂ ਮੇਰਾ ਹੈ। ਸਤਿਗੁਰੂ ਜੀ ਕਹਿੰਦੇ ਮਨ ਵੀ ਤੇਰਾ ਨਹੀਂ, ਤੇਰੇ ਬਿਨਾਂ ਪੁੱਛਿਆ ਮਨ ਕਿੱਥੇ ਕਿੱਥੇ ਉਡਾਰੀਆਂ ਮਾਰ ਰਿਹਾ, ਕੀ ਕਰ ਰਿਹਾ, ਮਨ ਵੀ ਤੇਰਾ ਨਹੀਂ। ਹੱਸ ਪਿਆ, ਕਹਿਣ ਲੱਗਾ ਪਾਤਸ਼ਾਹ ਹੁਣ ਤੁਸੀਂ ਦੱਸੋ ਵੀ ਕਿਹੜੀ ਚੀਜ਼ ਭੇਟਾ ਕਰਾਂ। ਪਾਤਸ਼ਾਹ ਜੀ ਕਹਿਣ ਲੱਗੇ ਨਾ ਤਾਂ ਤੇਰਾ ਸਰੀਰ ਆ, ਨਾ ਤੇਰੀ ਮਾਇਆ ਹੈ, ਨਾ ਤੇਰਾ ਤਨ ਆ, ਨਾ ਮਨ, ਕੁਛ ਨਹੀਂ ਤੇਰਾ, ਇੱਕ ਚੀਜ਼ ਭੇਟ ਕਰ ਦੇ। ਕਹਿਣ ਲੱਗਾ ਕੀ ਪਾਤਸ਼ਾਹ ਤੁਸੀਂ ਦੱਸੋ ਹੁਣ ਕਿਰਪਾ ਕਰੋ। ਕਹਿੰਦੇ ਜਦੋਂ ਤੂੰ ਕਹਿੰਦਾ ਮੇਰੀ, ਮੈਂ ਤਿਆਗ ਦੇ, ਹੁਣ ਕਹਿੰਦਾ ਸਰੀਰ ਮੇਰਾ, ਹਉਮੈ ਸੀ ਨਾ। ਕਹਿਣ ਲੱਗੇ ਸਰੀਰ ਵੀ ਤੇਰਾ ਨਹੀਂ, ਹਉਮੈ ਤਿਆਗ ਦੇ। ਜਦੋਂ ਤੂੰ ਸੰਗਤ ਵਿੱਚ ਆਉਣਾ ਨਾ, ਨਿਮਾਣਾ ਸਿੱਖ ਬਣ ਕੇ ਆਇਆ ਕਰ, ਮੈਂ ਨਹੀਂ। ਅੱਜ ਤਾਂ ਜੇ ਸਾਲੇ ਜੇ ਥੋੜ੍ਹੀ ਜਿਹੀ ਕੋਈ ਅਹੁਦੇਦਾਰੀ ਸਾਨੂੰ ਮਿਲ ਜੇ ਨਾ, ਤੇ ਸਿਰ ਉੱਚਾ ਕਰਕੇ ਆਉਂਦੇ ਹਾਂ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇੱਥੇ ਤੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ ਸੀ, ਕਹਿਣ ਲੱਗੇ ਮੈਂ ਉਹ ਜਦੋਂ ਜਲਾਹੀ ਨੇ ਕਹਿਤਾ ਨਥਾਵਾ ਅਮਰੂ ਹੋਊਗਾ, ਉਹ ਕਹਿਣ ਲੱਗੇ ਨਥਾਵੇ ਨੂੰ ਤਾਂ ਥਾਂ ਮਿਲ ਗਿਆ, ਹੁਣ ਤਾਂ ਘਰ ਮਿਲ ਗਿਆ, ਤੂੰ ਆਪ ਦਾ ਸੋਚ। ਇੱਥੇ ਨਥਾਵਿਆਂ ਨੂੰ ਥਾਂ ਮਿਲਦਾ ਹੈ, ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਮਿਲਦਾ ਹੈ, ਇੱਥੇ ਨਿਓਟਿਆਂ ਨੂੰ ਓਟ ਮਿਲਦੀ ਹੈ, ਨਿਆਸਰਿਆਂ ਨੂੰ ਆਸਰਾ ਮਿਲਦਾ ਹੈ। ਜਿਹੜਾ ਧੌਣ ਉੱਚੀ ਕਰਕੇ ਚੱਲਣ ਵਾਲਾ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਉਮੈ ਦਾ ਕਿੱਲਾ ਜਿਹੜਾ ਨਾ, ਹਉਮੈ ਦਾ ਕੀੜਾ ਉਹ ਬੰਦੇ ਨੂੰ ਗੁਰੂ ਵੱਲ ਆਉਣ ਹੀ ਨਹੀਂ ਦਿੰਦਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਜੇ ਆਪਾਂ ਸਤਸੰਗਤ ਕਰਾਂਗੇ ਨਾ, ਰਾਮ ਦੇ ਦਾਸਾਂ ਦੇ ਸੰਗਤ ਰੂਪੀ ਸਰੋਵਰ ਤੇ ਬਚਨਾਂ ਰੂਪੀ ਜਲ ਦੇ ਨਾਲ ਇਸ਼ਨਾਨ ਕਰਾਂਗੇ ਨਾ, ਤੇ ਇਹ ਲੱਗੀ ਹੋਈ ਵਿਕਾਰਾਂ ਦੀ ਮੈਲ ਧੋਤੀ ਜਾਣੀ ਹੈ। ਪਰ ਹੋਊ ਉਦੋਂ ਜਦੋਂ ਸਤਿਗੁਰੂ ਜੀ ਨੇ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਤਾ। ਕੱਲ੍ਹ ਮੈਨੂੰ ਜੰਮੂ ਕਸ਼ਮੀਰ ਤੋਂ ਦੋ ਸੌ ਕਿਲੋਮੀਟਰ ਅੱਗੇ ਬਾਰਡਰ ਤੋਂ ਫੌਜੀ ਆਇਆ ਤੇ ਉਹ ਮਿਲਿਆ। ਬੜੀ ਖੁਸ਼ੀ ਹੋਈ ਜਦੋਂ ਉਹਨੇ ਇਹ ਗੱਲ ਕਹੀ। ਕਹਿਣ ਲੱਗਾ ਜੀ ਮੈਂ ਸਿੰਘ ਸਭਾ ਦੀ ਜੋ ਕਥਾ ਮੈਂ ਰੋਜ਼ ਸੁਣਦਾ। ਉਹਨੇ ਮੈਨੂੰ ਇੱਕ ਦੋ ਗੱਲਾਂ ਦੱਸੀਆਂ ਔਰ ਬੜੀ ਖੁਸ਼ੀ ਹੋਈ ਵੀ ਦੇਖੋ ਕਿੱਥੋਂ ਤੱਕ ਫੌਜੀ ਬੈਠੇ ਨੇ। ਉਹ ਕਹਿੰਦਾ ਮੈਂ ਉਹਦੇ ਉਹਦੇ ਤੇ ਕਈ ਵਾਰ ਕਮੈਂਟ ਵੀ ਭੇਜਦਾ। ਅੱਜ ਉਹ ਇੱਥੇ ਹੀ ਆ, ਹਜੇ ਵੀਹ ਸਤਾਈ ਤਰੀਕ ਤੱਕ ਉਹਨੇ ਰਹਿਣਾ ਹੈ। ਉਹ ਕਹਿਣ ਲੱਗਾ ਮੈਂ ਰੋਜ਼ ਲਾ ਕੇ ਸੁਣਦਾ, ਬਹੁਤ ਮੈਨੂੰ ਆਨੰਦ ਆਉਂਦਾ। ਇੱਕ ਤਾਂ ਮੈਨੂੰ ਆਪਣੇ ਸ਼ਹਿਰ ਨਾਲ ਪਿਆਰ ਹੈ, ਦੂਸਰਾ ਮੈਨੂੰ ਗੁਰਦੁਆਰਾ ਸਿੰਘ ਸਭਾ ਤੋਂ ਜਦੋਂ ਮੈਂ ਸੁਣਦਾ ਹੈ, ਕਥਾ ਸੁਣਦਾ ਤਾਂ ਮੈਨੂੰ ਬੜਾ ਆਨੰਦ ਆਉਂਦਾ, ਮੈਂ ਹੋਰਾਂ ਨੂੰ ਵੀ ਭੇਜਦਾ। ਇਹ ਜਿਹੜੀ ਹੈ ਸੇਵਾ, ਇਹ ਸਾਡੇ ਜਿਹੜੇ ਚੈਨਲਾਂ ਵਾਲੇ
ਜੀ ਲਾਈਵ ਕਥਾ ਕਿਲ੍ਹਾ ਬਠਿੰਡਾ, ਜੀ ਲਾਈਵ ਕਥਾ ਕਿਲ੍ਹਾ ਕਥਾ ਕਿਲ੍ਹਾ ਬਠਿੰਡਾ।
ਜੀ ਲਾਈਵ ਕਥਾ ਸਮਾਗਮ ਬਠਿੰਡਾ ਤੇ ਸਾਡੇ ਬੀ ਟੀ I Sargun ਉਨੱਤੀ ਟੀ ਵੀ ਵਾਲੇ, ਉਹਨਾਂ ਦੀ ਜਿਹੜੀ ਬਹੁਤ ਮਿਹਨਤ ਹੈ ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਉਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਚ ਲਿਆਉਣ। ਅੱਜ ਦੇਸਾਂ ਪ੍ਰਦੇਸਾਂ ਦੇ ਵਿੱਚ ਇਹ ਕਥਾ ਜਿਹੜੀ ਹੈ ਇੱਥੋਂ ਪਹੁੰਚ ਰਹੀ ਹੈ ਲਾਈਵ, ਔਰ ਸਤਿਗੁਰੂ ਜੀ ਕਿਰਪਾ ਕਰਨ। ਬਹੁਤ ਸਾਰੇ ਵੀਰਾਂ ਵੱਲੋਂ ਫੋਨ ਵੀ ਆਉਂਦੇ ਨੇ। ਸਤਿਗੁਰੂ ਇਹਨਾਂ ਚੈਨਲ ਵਾਲਿਆਂ ਨੂੰ ਇਹ ਸੇਵਾ ਅਤੁੱਟ ਨਿਭਾਉਣ ਦਾ ਬਲ ਬਖਸ਼ਣ ਤੇ ਸਾਡੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੁੱਧ ਬਾਣੀ ਪੜ੍ਹਨ ਦਾ, ਸੁੱਧ ਵਿਚਾਰ ਕਰਨ ਦਾ, ਸੇਵਾ ਕਰਨ ਦਾ ਬਲ ਬਖਸ਼ਣ, ਕਿਉਂਕਿ ਅਸੀਂ ਤਾਂ ਵਿਦਵਾਨਾਂ ਤੋਂ ਸਿੱਖਣਾ ਹੈ, ਵਿਦਵਾਨਾਂ ਤੋਂ ਕੁਛ ਪ੍ਰਾਪਤ ਕਰਦੇ ਹਾਂ, ਉਹਨਾਂ ਤੋਂ ਉਹਨਾਂ ਦੀਆਂ ਕਹੇ ਹੋਏ ਵਿਚਾਰ ਅਸੀਂ ਅੱਗੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਇਹ ਸੇਵਾ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।